ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ 5 ਮੀਟਰ ਸੂਟ ਦੀ ਕਟਿੰਗ ਲੈ ਕੇ ਆਏ ਆ ਜੀ। ਠੀਕ ਹੈ ਜੀ, ਇਹ ਪੱਲਾ ਹੈ, ਕਢਾਈ ਵਾਲਾ ਪੱਲਾ ਜੀ ਮੁਰਲਾ, ਬਾਕੀ ਸਾਰਾ ਪਲੇਨ ਹੈ ਜੀ। ਠੀਕ ਹੈ, ਸੋ ਆਪਾਂ ਅੱਜ ਕਟਿੰਗ ਕਰਾਂਗੇ ਜੀ ਇਹਦੀ। ਸਭ ਤੋਂ ਪਹਿਲਾਂ ਜੀ ਆਪਾਂ ਨਾਪ ਦੇਖ ਲੈਂਦੇ ਆ ਜੀ। 42 ਇੰਚ ਲੰਬਾਈ ਹੈ, ਘੇਰਾ 24 ਇੰਚ ਹੈ ਜੀ, ਛਾਤੀ 23 ਹੈ, ਕਮਰ 20.5 ਹੈ, ਹਿੱਪ 24 ਹੈ ਜੀ। ਇਹਦੇ ਅਕੋਰਡਿੰਗ ਹੀ ਆਪਾਂ ਸਾਰੀ ਕਟਿੰਗ ਕਰਾਂਗੇ, ਬਾਕੀ ਨਾਪ ਆਪਾਂ ਨਾਲ ਨਾਲ ਦੇਖਾਂਗੇ ਜੀ। ਸੋ ਆਪਾਂ ਕਟਿੰਗ ਕਰਦੇ, ਪਹਿਲਾਂ ਕਮੀਜ਼ ਦੀ ਕਟਿੰਗ ਕਰਦੇ ਹਾਂ ਜੀ। ਇਹ ਜਿਹੜੇ ਕਮੀਜ਼ ਦੇ ਮੁਰਲਾ ਪੱਲਾ ਹੈ ਜੀ, ਇਹ ਅੱਡ ਅੱਡ ਕੱਟ ਹੋਣੇ ਆ ਜੀ। ਪਿਛਲਾ ਪੱਲਾ ਅੱਡ ਤਾਰਾਂਗੇ ਜੀ, ਮੁਰਲਾ ਪੱਲਾ ਆਪਾਂ ਅੱਡ ਤਾਰਾਂਗੇ, ਕਿਉਂਕਿ ਕਢਾਈ ਹੈ ਫਰੰਟ ਤੇ। ਠੀਕ ਹੈ, ਕਾਟਾਂ ਇਕੱਠੀਆਂ ਪਾਵਾਂਗੇ। ਸੋ ਆਪਾਂ ਜਿੰਨੇ ਤੱਕ ਕਢਾਈ ਆਉਂਦੀ ਪੱਲੇ ਤੇ, ਉਨੇ ਤੱਕ ਆਪਾਂ ਤਹਿ ਲਾ ਲੈਂਦੇ ਆ ਜੀ। ਐਦਾਂ ਤਹਿ ਲਾ ਕੇ ਇਹਦਾ ਸੈਂਟਰ ਕਰਕੇ ਆਪਾਂ ਮੁਰਲਾ ਪੱਲਾ ਲਾ ਦਾਂਗੇ ਜੀ। ਮੈਂ ਇਹ ਮੁਰਲੇ ਪੱਲੇ ਤਹਿ ਲਾ ਕੇ ਰੱਖ ਲਈ ਹੈ ਜੀ, ਜਿੱਥੇ ਤੇ ਕਢਾਈ ਆਉਂਦੀ ਸੀ ਉਹ ਸੈੱਟ ਕਰ ਲਿਆ ਜੀ। ਕਢਾਈ ਥੋੜੀ ਅੱਗੇ ਪਿੱਛੇ ਕਢਾਈ ਹੈ ਜੀ ਇਹਦੀ। ਠੀਕ ਹੈ, ਸੋ ਆਪਾਂ ਨਾਪ ਲੈਂਦੇ ਆ ਜੀ। ਜਿੰਨੀ ਆਪਾਂ ਹੇਠਾਂ ਰੱਖਣਾ, ਆਪਾਂ ਸਿੱਧੀ ਲਾਈਨ ਲਾ ਲੈਣੀ ਜੀ ਇੱਕ। ਥੋੜੀ ਕਢਾਈ ਟੇਢੀ ਟੇਢੀ ਹੈ ਕਢਾਈ ਇਹਦੀ। ਠੀਕ ਹੈ, ਆਪਾਂ ਸਿੱਧਾ ਨਿਸ਼ਾਨ ਲਾ ਕੇ ਆਪਾਂ ਮੁਰਲਾ ਪੱਲਾ ਲਾ ਲਾਂਗੇ ਜੀ। ਠੀਕ ਹੈ, ਹੁਣ ਆਹ ਦੇਖੋ ਤੁਸੀਂ, ਇੱਥੇ ਗਲਾ ਤਿਆਰ ਕੀਤਾ ਹੋਇਆ ਸੀਗਾ। ਜੇ ਆਪਾਂ 42 ਇੰਚ ਰੱਖ ਕੇ ਆਪਾਂ ਕਮੀਜ਼ ਤਿਆਰ ਕਰਦੇ ਆ ਜੀ, 43 ਕਟਿੰਗ ਕਰਦੇ ਤੇ ਗਲਾ ਛੋਟਾ ਰਹਿੰਦਾ ਜੀ ਇੱਥੇ। ਤੇ ਆਪਾਂ ਨੇ ਕੀ ਕਰਨਾ ਜੀ ਹੁਣ? ਠੀਕ ਹੈ, ਇਹਨੇ 43 ਇੰਚ ਲੰਬਾਈ ਤਿਆਰ ਕਰ ਦੇਣੀ ਹੈ ਜੀ। ਆਪਾਂ 44 ਇੰਚ ਕਟਿੰਗ ਲੈ ਲੈਂਦੇ ਆ ਜੀ। ਠੀਕ ਹੈ, ਜੋ ਘੱਟ ਵੱਧ ਹੋਈ ਆਪਾਂ ਹੇਠਾਂ ਸੈੱਟ ਕਰ ਦਾਂਗੇ ਕੱਪੜਾ। ਆਪਾਂ ਗਲਾ ਪੂਰਾ ਰੱਖ ਲੈਂਦੇ ਹਾਂ ਕਢਾਈ ਵਾਲਾ। ਠੀਕ ਹੈ, 44 ਇੰਚ ਆਪਾਂ ਕਟਿੰਗ ਕਰਾਂਗੇ। 44 ਇੰਚ ਨਿਸ਼ਾਨ ਆਪਾਂ ਇੱਧਰ ਲਾ ਦਾਂਗੇ। ਠੀਕ ਹੈ, ਸੋ ਇਹਨਾਂ ਦੋਨਾਂ ਨਿਸ਼ਾਨਾਂ ਨੂੰ ਆਪਾਂ ਮਿਲਾ ਦਾਂਗੇ। ਹੁਣ ਆਪਾਂ ਨੇ ਕੀ ਕਰਨਾ? ਹੁਣ ਆਪਾਂ ਘੇਰਾ ਦੇਖ ਲੈਂਦੇ, ਘੇਰਾ ਕਿੰਨਾ ਜੀ ਇਹਨਾਂ ਦਾ? 24 ਇੰਚ ਘੇਰਾ ਤਿਆਰ ਆ ਜੀ ਇਹਨਾਂ ਦਾ। 4 ਇੰਚ ਫਾਲਤੂ ਲਾਵਾਂਗੇ ਜੀ ਆਪਾਂ, 14 ਇੰਚ ਪਰ ਨਿਸ਼ਾਨ ਲਾਵਾਂਗੇ ਜੀ। ਠੀਕ ਹੈ, ਬਸ ਕਢਾਈ ਸੈਂਟਰ ਚ ਆਉਣੀ ਚਾਹੀਦੀ ਜੀ ਆਪਣੀ। ਠੀਕ ਹੈ, ਇਹ ਪੱਲੇ ਆਪਾਂ ਕਟਿੰਗ ਕਰ ਦਾਂਗੇ ਜੀ ਨਿਸ਼ਾਨ ਲਗਾ ਕੇ। ਠੀਕ ਹੈ, ਸੋ ਇਹ ਪੱਲਾ ਲਾ ਲੈਂਦੇ ਜੀ ਆਪਾਂ ਮੁਰਲਾ।
ਆਪਾਂ ਜਿੱਥੇ ਆਪਾਂ ਨਿਸ਼ਾਨ ਲਾਇਆ ਸੀਗਾ, ਉਹ ਆਪਾਂ ਨੇ ਕਟਿੰਗ ਕਰ ਦੇਣੀ ਹੈ ਜੀ। ਹੁਣ ਜਦੋਂ ਆਪਾਂ ਦੂਜਾ ਪੱਲਾ ਲਾਉਣਾ ਹੈ ਜੀ ਬੈਕ ਦਾ, ਤਾਂ ਆਪਾਂ ਨੇ ਕੱਪੜਾ ਵਿਛਾ ਲਿਆ ਜੀ। ਜਿਹੜਾ ਫਰੰਟ ਦਾ ਪੱਲਾ ਸੀ ਨਾ, ਉੱਪਰ ਉੱਪਰ ਰੱਖ ਲੈਣਾ ਜੀ ਇਹਦੇ, ਠੀਕ ਹੈ। ਸਿੰਪਲ ਢੰਗ ਨਾਲ ਕੱਟਾਂਗੇ ਆਪਾਂ ਤਾਂ ਚੰਗੀ ਤਰ੍ਹਾਂ ਸਮਝ ਆ ਸਕੇ, ਠੀਕ ਹੈ। ਉੱਪਰ ਆਪਾਂ ਜਿੱਥੇ ਤੱਕ ਕੱਪੜਾ ਆਉਂਦਾ ਇਹ ਪੱਲਾ, ਉੱਥੇ ਤੱਕ ਵਿਛਾ ਲੈਣਾ ਜੀ ਸੈੱਟ ਕਰਕੇ। ਸੋ ਇਹ ਨਾਲ ਨਾਲ ਕਟਿੰਗ ਕਰ ਲੈਣੀ ਹੈ ਜੀ ਆਪਾਂ ਨੇ, ਠੀਕ ਹੈ। ਐਦਾਂ ਕਰਕੇ ਜਿੱਥੇ ਮਾੜਾ ਮੋਟਾ ਘੱਟ ਵੱਧ ਆਉਂਦਾ ਜੀ, ਉਹ ਕਟਿੰਗ ਕਰ ਦੇਣੀ ਆਪਾਂ ਨੇ ਵਿੱਚ ਤੇ, ਠੀਕ ਹੈ। ਐਦਾਂ ਆਪਾਂ ਪੱਲਾ ਲਾ ਲਾਂਗੇ ਜੀ। ਜੇ ਕਢਾਈ ਵਾਲਾ ਪੱਲਾ ਹੋਵੇ ਤਾਂ ਐਦਾਂ ਲਾ ਲੈਣਾ ਜੀ ਆਪਾਂ ਨੇ। ਸੋ ਆਪਾਂ ਨਾਲ ਨਾਲ ਕਟਿੰਗ ਕਰ ਦੇਣੀ ਸਾਰੀ ਉਹ, ਠੀਕ ਹੈ। ਇਹ ਵੀ 2.5 ਇੰਚ ਜਿਹੜਾ ਫਾਲਤੂ ਹੈ ਜੀ, ਤਰਪਾਈ ਕਰਨ ਵਾਸਤੇ ਪੱਲੇ ਦੀ, ਠੀਕ ਹੈ। ਬਿਲਕੁਲ ਹੀ ਨਾਲ ਨਾਲ ਕਰਨੀ ਹੈ ਜੀ, ਘੱਟ ਵੱਧ ਪੱਲੇ ਨਾ ਹੋਣ। ਆਪਾਂ ਨੇ ਕੀ ਕਰਨਾ, ਹੁਣ ਜਿਹੜੇ ਪੱਲੇ ਸੀਗੇ ਨੇ ਕੱਲੇ ਕੱਲੇ ਤਹਿ ਲਾ ਲੈਣੀ ਹੈ ਜੀ, ਠੀਕ ਹੈ। ਪਹਿਲਾਂ ਤਾਂ ਆਪਾਂ ਇਹ ਦੇਖਾਂਗੇ ਵਿੱਚ ਕਾਣ ਤਾਂ ਨਹੀਂ ਹੈ ਕੱਪੜੇ ਦੇ, ਠੀਕ ਹੈ। ਦੋ ਪੱਲੇ ਫੜ ਕੇ ਇਦਾਂ ਹੇਠ ਤੇ ਘੇਰਾ ਫੜ ਕੇ ਸਿੱਧਾ ਕਰ ਲੈਣਾ ਜੀ ਆਪਾਂ ਨੇ ਇਹਨੂੰ। ਆਪਾਂ ਦੇਖਿਆ ਵੀ ਕਾਣ ਤਾਂ ਨਹੀਂ ਹੈਗੀ ਜੀ, ਠੀਕ ਹੈ। ਜੇ ਥੋੜੀ ਬਹੁਤੀ ਕਾਣ ਹੁੰਦੀ ਤਾਂ ਸੈੱਟ ਕਰ ਲੈਣਾ ਹੈ, ਬਾਕੀ ਕਟਿੰਗ ਕਰ ਦਾਂਗੇ ਜੀ ਆਪਾਂ ਵਿੱਚ, ਕੱਪੜੇ ਦੀ ਕਾਣ ਨਹੀਂ ਹੋਣੀ ਚਾਹੀਦੀ, ਠੀਕ ਹੈ। ਐਦਾਂ ਆਪਾਂ ਝਟਕ ਲਾਂਗੇ ਇਹਨੂੰ, ਜਿੱਥੇ ਵੀ ਸੈੱਟ ਆਉਂਦਾ ਆਪਾਂ ਰੱਖ ਲਾਂਗੇ। ਆਹ ਦੇਖੋ, ਮੈਨੂੰ ਲੱਗਦਾ ਜੀ ਮਾੜਾ ਮੋਟਾ ਕਾਣ ਹੈ ਜੀ ਇਹ ਆਪਾਂ ਕੱਢ ਦਾਂਗੇ ਸਾਰੀ ਬਾਹਰ। ਸੋ ਇਸੀ ਤਰ੍ਹਾਂ ਆਪਾਂ ਦੂਜਾ ਪੱਲਾ ਹਟ ਕਰਕੇ ਰੱਖ ਲੈਂਦੇ ਆ ਜੀ। ਆਪਾਂ ਇਹ ਕਮੀਜ਼ ਪੱਲੇ ਹਟ ਕਰਕੇ ਰੱਖ ਲਏ ਆ ਜੀ। ਇਹ ਕੱਲੇ ਕੱਲੀ ਤਹਿ ਲਾਈ ਹੈ ਜੀ, ਇਹ ਪਿਛਲਾ ਪੱਲਾ ਜੀ, ਇਹ ਮੁਰਲਾ ਪੱਲਾ ਹੈ ਜੀ। ਇਹ ਕੱਲੇ ਕੱਲੇ ਦੀ ਹੀ ਤਹਿ ਲਾਉਣੀ ਹੈ, ਜਦੋਂ ਆਪਾਂ ਪਲੇਟਾਂ ਨਿਸ਼ਾਨ ਲਾਉਣੇ ਆ ਫਿਰ ਦਿੱਕਤ ਨਹੀਂ ਆਉਂਦੀ ਕੋਈ ਹੈਗੀ, ਠੀਕ ਹੈ। ਜਦੋਂ ਗਲੇ ਕੱਟ ਕਰਦੇ ਆ ਆਪਾਂ ਪਿਛਲਾ। ਸੋ ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਫਿਟਿੰਗ। 23 ਇੰਚ ਫਿਟਿੰਗ ਹੈ ਜੀ, ਕਮਰ 20.5 ਹੈ, ਹਿੱਪ 24 ਹੈ ਜੀ। ਇਹਦੇ ਅਕੋਰਡਿੰਗ ਹੀ ਆਪਾਂ ਤੀਰਾ ਲਾਵਾਂਗੇ ਜੀ, ਠੀਕ ਹੈ। ਇਹ ਜਿਨ੍ਹਾਂ ਦਾ ਸੂਟ ਹੈ ਜੀ, ਇਹਨਾਂ ਦੇ ਮੋਢੇ ਥੋੜੇ ਹੈਵੀ ਨੇ, ਐਸ ਕਰਕੇ ਆਪਾਂ 7.5 ਇੰਚ ਮੋਢੇ ਲਵਾਂਗੇ, ਠੀਕ ਹੈ। ਹਰ ਇੱਕ ਦਾ ਨਾਪ ਅੱਡ ਅੱਡ ਹੁੰਦਾ ਏ, ਕਈਆਂ ਦੀ ਫਿਟਿੰਗ ਜ਼ਿਆਦਾ ਹੁੰਦੀ ਹੈ, ਉੱਪਰ ਤੇ ਤੀਰਾ ਬਿਲਕੁਲ ਹੀ ਨਹੀਂ ਹੁੰਦਾ ਹੈਗਾ। ਸੋ ਧਿਆਨ ਰੱਖਿਆ ਕਰੋ ਇਸ ਗੱਲ ਦਾ। ਹੁਣ 23 ਇੰਚ ਇਹਨਾਂ ਦੀ ਫਿਟਿੰਗ ਹੈ ਜੀ, ਸੋ 7 ਇੰਚ ਹੀ ਰੱਖਾਂਗੇ ਆਪਾਂ ਮੋਢੇ ਵੀ, ਠੀਕ ਹੈ। 7.5 ਇੰਚ ਤੀਰਾ ਲੱਤਾ ਹੈ ਜੀ, ਮੋਢੇ ਲੱਤੇ ਹੈ 7 ਇੰਚ, ਕਿਉਂਕਿ ਇਹ ਜਿਹੜਾ ਪਾਰਟ ਹੈ ਜੀ ਇਹ ਥੋੜਾ ਹੈਵੀ ਹੈ ਜੀ, ਇਸ ਕਰਕੇ ਅਸੀਂ 7-7 ਇੰਚ ਲੱਤਾ ਹੈ ਸਾਰਾ ਕੁਛ।
ਛਾਤੀ ਹੈਗੀ 23 ਇੰਚ ਦਾ ਹਾਫ ਕਰ ਲਾਂਗੇ ਆਪਾਂ, 11.5 ਇੰਚ ਨਿਸ਼ਾਨ ਲਾਵਾਂਗੇ। ਸੋ ਜਿਹੜੀ ਇਹਨਾਂ ਦੀ ਆਪਣੀ ਕਮਰ ਲਾਉਣੀ ਹੈ ਜੀ, 7.5 ਇੰਚ ਪਰ ਲਾਵਾਂਗੇ ਨਿਸ਼ਾਨੀ, ਠੀਕ ਹੈ। ਤੁਸੀਂ ਆਪ ਹੀ ਦੇਖ ਕੇ ਲਾਇਆ ਕਰੋ, ਜੇ ਲੱਗਦਾ ਵੀ ਜਿਵੇਂ ਲੇਡੀਜ਼ ਹੁੰਦੀ, ਜਿਵੇਂ ਸੂਟ ਕੱਟ ਕਰ ਰਹੇ ਨਾ, ਉਹਦੇ ਅਕੋਰਡਿੰਗ ਹੀ ਨਿਸ਼ਾਨ ਲੱਗਦੇ ਆ ਜੀ ਸਾਰੇ, ਠੀਕ ਹੈ। ਕਮਰ ਹੀ ਨਾਪਣੀ ਹੈਗੀ, ਪਲੇਟਾਂ ਪੈਣੀ ਹੈ ਵਿੱਚ। ਸੋ ਸਿੱਧਾ ਹੀ ਆਪਾਂ ਚਾਕਾਂ ਨਿਸ਼ਾਨ ਲਾਵਾਂਗੇ। 16 ਇੰਚ ਬਚਾ ਕੇ ਨਾ ਤਿਆਰ ਸੀ, 16.5 ਦਾ ਨਿਸ਼ਾਨ ਲਾਵਾਂਗੇ ਜੀ ਆਪਾਂ। ਹਿੱਪ ਹੈਗੀ ਹੈ 24, ਸੋ ਇਹਦਾ ਹਾਫ ਕਰ ਲਾਂਗੇ 12 ਇੰਚ ਤੇ, ਠੀਕ ਹੈ। ਹੁਣ ਜਿਹੜਾ ਇੱਥੇ ਨਿਸ਼ਾਨ ਲੱਗਣਾ ਜੀ, ਹਿੱਪ ਵੀ ਥੋੜੀ ਭਾਰੀ ਹੈ ਜੀ, ਇੱਥੋਂ ਵੀ ਆਪਾਂ 24 ਦੇ ਨਿਸ਼ਾਨ ਲਾਵਾਂਗੇ ਜੀ। ਜੇ ਇੱਥੇ ਹਿੱਪ 24 ਹੈ ਤਾਂ 3 ਇੰਚ ਉੱਪਰ ਇੱਥੇ ਵੀ 24 ਹੀ ਹੋਣਾ ਚਾਹੀਦਾ ਜੀ ਇਹਨਾਂ ਦਾ, ਠੀਕ ਹੈ। ਬਾਕੀ ਜਿਹੜੀ ਆਪਾਂ ਨੇ ਇੱਥੇ ਹਿੱਪ ਲਾਈ ਸੀਗੀ, ਆਪਾਂ ਨੇ 23 ਇੰਚ ਫਿਟਿੰਗ ਲਾਈ ਸੀਗੀ, ਸੋ ਇਹਦੇ 3 ਇੰਚ ਹੇਠਾਂ ਅੱਧਾ ਇੰਚ ਵਧਾ ਕੇ ਫਿਟਿੰਗ ਲਾਵਾਂਗੇ ਜੀ, ਠੀਕ ਹੈ। ਐਦਾਂ ਲਾਵਾਂਗੇ ਜੀ ਆਪਾਂ ਫਿਟਿੰਗ ਨਿਸ਼ਾਨ, ਠੀਕ ਹੈ ਜੀ। ਜਿਹਨਾਂ ਦੀ ਫਿਟਿੰਗ ਹੈਵੀ ਹੈ ਜੀ, ਤੁਸੀਂ ਸਮਝ ਸਕਦੇ ਹੋ, ਤਾਂ ਅੱਧਾ ਇੰਚ ਬਾਹਰ ਕੱਢ ਕੇ ਲਾਉਣਾ ਨਿਸ਼ਾਨ ਆਪਾਂ ਨੇ, ਠੀਕ ਹੈ। ਇਸੇ ਤਰ੍ਹਾਂ ਆਪਾਂ ਕਾਟ ਪਾਵਾਂਗੇ, 2 ਇੰਚ ਕਾਟ ਪਾਵਾਂਗੇ ਆਪਾਂ, 2 ਇੰਚ ਘੱਟ ਨਹੀਂ ਪਾਉਣੀ ਹੈਗੀ, ਕਿਉਂਕਿ ਜੇ ਇਹਨਾਂ ਦੇ ਆਹ ਚੀਜ਼ ਪਾਰਟ ਭਾਰੀ ਹੈ ਤੇ ਪਿੱਛੇ ਮੋਢੇ ਵੀ ਭਾਰੀ ਹੋਣਗੇ ਜੀ ਇਹਨਾਂ ਦੇ, ਐਸ ਕਰਕੇ 2 ਜਾਂ 2.25 ਪਰ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਆਹ ਦੇਖੋ, ਜਿਹੜਾ ਨਿਸ਼ਾਨ ਲਾਇਆ ਸੀ 2 ਇੰਚ ਦਾ, ਤੇ ਆਪਾਂ ਨੇ ਫਿਟਿੰਗ ਕ੍ਰਾਸ ਕਰਨੀ ਹੈ ਜੀ। ਸੋ ਕਾਟ ਪਾਣੀ ਆਪਾਂ ਨੇ, ਇੱਥੇ ਵੀ ਭਾਈ 1 ਜਾਂ 1.5 ਇੰਚ ਦਾ ਫਰਕ ਦੇ ਪੈਣਾ ਹੈ, ਮੋਢੇ ਤੇ 1.5 ਇੰਚ ਦਾ ਫਰਕ ਪਾਉਣਾ ਹੈ ਜੀ, ਠੀਕ ਹੈ। ਉਹਦੇ ਅੱਗੇ ਚੱਕਣਾ ਜੀ ਆਪਾਂ ਨੇ ਜਦੋਂ ਕਾਟ ਪਾਉਣ ਲੱਗਣਾ ਜੀ। ਹੁਣ ਜਿਹੜਾ ਇਹਨਾਂ ਦਾ ਫਰੰਟ ਸੀਗਾ ਉਹ ਵੀ 15 ਇੰਚ ਤਿਆਰ ਸੀਗਾ, ਆਪਾਂ ਹੁਣ 15 ਵੱਧੇ ਲਾਵਾਂਗੇ, ਉਹ ਫਿਰ ਖਿੱਚ ਪੈਣ ਲੱਗ ਜਾਂਦੀ ਹੈ ਜੀ, ਠੀਕ ਹੈ। 15.5 ਇਹਨਾਂ ਤਿਆਰ ਹੋਊਗਾ, ਆਪਾਂ 16 ਇੰਚ ਨਿਸ਼ਾਨ ਲਾਇਆ ਹੈ ਜੀ ਇਹਦਾ, ਥੋੜਾ ਹੇਠਾਂ ਕਰਕੇ ਲਾਵਾਂਗੇ ਨਿਸ਼ਾਨ, ਠੀਕ ਹੈ ਜੀ। ਠੀਕ ਹੈ ਜੀ, ਕਾਟਾਂ ਪੈ ਗਈਆਂ ਜੀ ਮੋਢੇ ਦੀਆਂ। ਸੋ ਆਪਾਂ ਹੁਣ ਪਲੇਟਾਂ ਪਾਉਣੇ ਆ ਜੀ। ਜਿਨ੍ਹਾਂ ਦੇ ਹੈਵੀ ਸੂਟ ਆ ਉਹਨਾਂ ਜਿਹੜੀ ਆਹ ਫਰੰਟ ਵਾਲੀ ਕਾਟ ਪਾਉਣੀ ਥੋੜੀ ਅੰਦਰ ਰੱਖ ਕੇ ਨਹੀਂ ਪਾਉਣੀ ਹੈਗੀ ਜ਼ਿਆਦਾ, ਜੇ ਆਪਾਂ ਇੱਧਰ ਲੈ ਕੇ ਆਉਣੇ ਜੀ ਆਪਾਂ, ਠੀਕ ਹੈ। ਉਹ ਨਾਲ ਹੀ ਕੱਢਣੀ ਹੈ ਜੀ, ਨਾਲੇ ਆਹ ਚੀਜ਼ ਖਿੱਚਣਾ ਪਵੇ ਜੀ, ਫਿਰ ਖਿੱਚਣੀ ਪੈਣ ਲੱਗ ਜਾਂਦੀ ਹੈ ਜਦੋਂ ਸਰੀਰ ਭਾਰੀ ਹੋਵੇ ਆਪਣਾ, ਖਿੱਚ ਪੈਂਦੀ ਹੈ, ਠੀਕ ਹੈ ਜੀ। ਹੁਣ ਸਾਨੂੰ ਇੱਕ ਕਮੈਂਟ ਆਇਆ ਸੀ ਵੀ ਸਾਡੀ ਜਿਹੜੀ ਛਾਤੀ ਸੀ 26 ਇੰਚ ਤਿਆਰ ਸੀ ਉਹਨਾਂ ਦੀ, ਠੀਕ ਹੈ ਜੀ। ਤਾਂ ਉਹ ਕਰਨਾ ਕੀ ਸੀਗਾ, ਤਾਂ ਉਹਨਾਂ ਨੇ ਜਿਹੜੇ ਮੋਢੇ ਲੈਣੇ 6.5 ਇੰਚ ਲੈਣੇ ਆ। ਜਿਨ੍ਹਾਂ ਦੀ ਫੀਟਿੰਗ ਹੈ ਜੀ 25 ਦੇ ਉੱਪਰ ਨੇ, ਉਹਨਾਂ ਦੇ ਮੋਢੇ 6.5 ਇੰਚ ਕੱਟਣੇ ਆ ਜੀ।
ਜਿਹੜਾ ਉਹਨਾਂ ਤੀਰਾ ਸੀ 7.5 ਇੰਚ ਲੈਣਾ ਹੈ ਜੀ ਤੀਰਾ। ਜਿਹੜੀ ਆਪਾਂ ਨੇ ਕਾਟ ਪਾਉਣੀ ਹੈ, 2 ਜਾਂ 2.25 ਪਰੇ ਕਾਟ ਪੈਣੀ ਹੈ ਜੀ ਉਹਨਾਂ ਦੀ, ਕਿਉਂਕਿ ਜੇ ਆਪਣੀ ਫਿਟਿੰਗ ਵੱਧ ਹੈ ਤਾਂ ਆਪਣੇ ਆਹ ਪਾਰਟ ਵੀ ਵੱਧ ਹੋਊਗਾ ਜੀ, ਭਾਰੀ ਹੋਊਗਾ। ਐਸ ਕਰਕੇ ਜਿਹੜੀ ਇਹ ਕਾਟ ਪਾਉਣੀ, ਇਹ 2 ਇੰਚ ਪਰ ਪਾਉਣੀ ਹੈ। ਜਿਹੜਾ ਫਰੰਟ ਰੱਖਣਾ ਆਪਾਂ ਨੇ, ਉਹ 15.5 ਇੰਚ ਘੱਟ ਨਾ ਹੋਵੇ, ਠੀਕ ਹੈ। ਫਰੰਟ 15.5 ਇੰਚ ਤਿਆਰ ਹੋਣਾ ਚਾਹੀਦਾ। ਜੇ ਥੋੜ੍ਹਾ ਉੱਪਰ ਚਾਹੇ 16 ਇੰਚ ਹੋ ਜਾਵੇ, ਪਰ ਇਸ ਤੋਂ ਵੱਧ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦੋਂ ਆਪਣੀ ਫੀਡਿੰਗਾਂ ਵੱਧ ਜਾਂਦੀਆਂ ਏ ਤਾਂ ਤੀਰ ਆਪਾਂ ਨੂੰ ਮੋਢਾ ਘੱਟ ਰੱਖਣਾ ਪੈਂਦਾ ਏ। ਫਿਰ ਜੇ ਮੋਢਾ ਆਪਣਾ ਤਿਆਰ ਹੋ ਕੇ 10 ਜਾਂ 10.5 ਇੰਚ ਤਿਆਰ ਹੋ ਜਾਂਦਾ, ਕਈ ਵਾਰ 11 ਤੱਕ ਚਲੇ ਜਾਂਦਾ। ਜੇ ਆਪਣੀ 27 ਇੰਚ 28 ਇੰਚ ਚਲੇ ਜਾਂਦੀ ਫਿਟਿੰਗ, ਤਾਂ 11 ਇੰਚ ਵੀ ਮੋਢਾ ਚਲੇ ਜਾਂਦਾ ਹੈ ਜੀ। ਸੋ ਆਪਾਂ ਨੂੰ ਜਿਹੜੀ ਮੋਢੇ ਦੀ ਕਾਟ ਪਾਉਣੀ ਹੈ ਜੀ, ਇਹ 6.5 ਇੰਚ 'ਤੇ ਰੱਖਣੀ ਪੈਂਦੀ ਹੈ ਜੀ। ਜੇ ਆਪਣੀ ਇੱਥੇ ਫਿਟਿੰਗ ਘੱਟ ਹੈ ਜੀ, 16 17 ਇੰਚ, ਤਾਂ ਆਪਾਂ 7.5 ਇੰਚ ਮੋਢਾ ਰੱਖਣਾ ਪੈਂਦਾ ਹੈ। ਜੇ ਆਪਣੀ ਫਿਟਿੰਗ ਵੱਧ ਹੈ ਜੀ, ਤਾਂ ਉਹੀ ਆਪਣੇ ਆਹ ਚੀਜ਼ ਘਟਾ ਲੈਣੀ ਜੀ ਆਪਣੀ, ਠੀਕ ਹੈ। ਫਿਟਿੰਗ ਤਾਂ ਆਪਾਂ ਘਟਾ ਨਹੀਂ ਸਕਦੇ ਹੈਗੇ, ਤਾਂ ਆਪਾਂ ਨੇ ਮੋਢਾ ਘੱਟ ਕਰ ਦੇਣਾ ਹੈ ਜੀ, ਠੀਕ ਹੈ, ਤਾਂ ਕਿ ਇਹ ਮੋਢੇ ਦੀ ਕੱਟ ਆ ਉਹ ਸਹੀ ਢੰਗ ਨਾਲ ਪੈ ਸਕਣ। ਤਾਂ ਤੀਰਾ ਰੱਖਣਾ ਇੱਕ ਤਰੀਕਾ ਸਾਨੂੰ ਹੋਰ ਦੱਸਦੇ ਆ ਜੀ। ਜਦੋਂ ਵੀ ਆਪਾਂ ਨੇ ਕੋਈ ਹੈਵੀ ਸੂਟ ਦਾ ਤੀਰਾ ਰੱਖਣਾ ਹੈ ਜੀ, ਆਪਾਂ ਨੇ ਕਿੰਨਾ ਲਈਏ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਹਨਾ ਆਪਾਂ ਨੂੰ, ਤਾਂ ਆਪਾਂ ਨੇ ਕੀ ਕਰਨਾ ਹੈ, ਆਪਾਂ ਲੱਗਦਾ ਪਤਾ ਹੀ ਹੁੰਦਾ ਵੀ ਭਾਰੀ ਸੂਟ ਆਪਾਂ ਕਟਿੰਗ ਕਰ ਰਹੇ ਹਾਂ, ਆਪਾਂ 3 ਇੰਚ ਛੱਡ ਲੈਣਾ ਜਗ੍ਹਾ ਜੀ ਇੱਥੇ ਗਲ ਬਣਾਉਣ ਵਾਸਤੇ, ਉਹਤੇ ਅੱਗੇ 4 ਇੰਚ ਮਿਣਨਾ ਹੈ ਜੀ, ਠੀਕ ਹੈ। 4 ਇੰਚ ਨਾਪ ਕੇ ਆਪਾਂ ਨੇ ਤਾਂ ਆਪਣਾ ਕਿੰਨਾ ਹੋਊਗਾ, 7.5 ਇੰਚ ਹੋ ਜਾਂਦਾ ਹੈ ਜੀ। ਜਦੋਂ ਆਪਾਂ ਨੇ ਗਲ ਬਣਾ ਲਿਆ ਜੀ, ਹੁਣ ਲੱਗਦਾ ਵੀ ਗਲ ਤਿਆਰ ਹੋ ਗਿਆ, ਆਪਾਂ ਬਾਹਾਂ ਜੜਨੀਆਂ, ਤਾਂ ਆਹ ਸਪੇਸ ਮਿਣਿਆ ਕਰੋ ਵੀ ਸਾਡੇ ਕਿੰਨੀ ਰਹਿੰਦੀ ਹੈ ਜੀ। ਜਦੋਂ ਹੈਵੀ ਸੂਟ ਕਰਦੇ ਆ ਜੀ ਆਪਾਂ, ਕਈ ਵਾਰ ਇਹ ਹੈਵੀ ਸੂਟ ਹੁੰਦੇ ਗਲ ਵੀ ਡੀਪ ਹੁੰਦੇ ਆ, ਘੱਟ ਤੋਂ ਘੱਟ 3.5 ਇੰਚ ਤਿਆਰ ਰਹਿਣਾ ਚਾਹੀਦਾ ਜੀ ਆਪਣਾ ਤੀਰਾ। ਬਾਹਾਂ ਜੜ ਕੇ ਗਲ ਬਣਾ ਕੇ 3.5 ਇੰਚ ਸਪੇਸ ਹੋਣੀ ਚਾਹੀਦੀ ਹੈ ਤੀਰੇ ਦੀ। ਜਿਹੜਾ ਆਹ ਪਾਰਟ ਆਪਣਾ ਤਿਆਰ 3.5 ਇੰਚ ਰਹਿਣਾ ਚਾਹੀਦਾ ਜੀ, ਠੀਕ ਹੈ, ਕਿਉਂਕਿ ਜਦੋਂ ਹੈਵੀ ਨਾਪ ਹੁੰਦੇ ਤੇ ਮੋਢੇ ਵੀ ਹੈਵੀ ਹੋਣਗੇ ਉਹਨਾਂ ਦੇ, ਠੀਕ ਹੈ। ਸੋ ਆਹ ਤੇ ਗੱਲ ਧਿਆਨ ਰੱਖਿਆ ਕਰੋ ਵੀ ਇਹ 3.5 ਇੰਚ ਰਹੇ ਇੱਥੇ ਸਪੇਸ। ਜੇ ਤੁਸੀਂ ਲੱਗਦਾ ਵੀ ਉਹਨੂੰ ਡੀਪ ਗਲੇ ਬਣਾਉਣੇ 7.5 ਇੰਚ 8 ਇੰਚ ਤਿਆਰ ਆ, ਤਾਂ ਆਹ ਚੀਜ਼ ਘਟਾ ਦਿਓ ਤੁਸੀਂ, ਇਹ 3 ਇੰਚ ਤਿਆਰ ਰੱਖ ਲਓ ਜੀ ਫਿਰ, ਠੀਕ ਹੈ। ਹੁਣ ਜਦੋਂ ਗਲੇ ਨੇ ਫੈਲਣਾ ਹੈ ਜੀ ਤਾਂ ਆਪਣਾ ਤੀਰਾ ਗਿਰਨਾ ਹੀ ਗਿਰਨਾ ਹੈ। ਸੋ ਪਲੇਟਾਂ ਦੇ ਨਿਸ਼ਾਨ ਲਾਉਣੇ ਆ ਜੀ। ਹੁਣ ਆਪਾਂ ਪਲੇਟਾਂ 12.5 ਪਰ ਤਿਆਰ ਹੈ ਜੀ। ਆਪਾਂ 13 ਇੰਚ 'ਤੇ ਕਟਿੰਗ ਲਾਵਾਂਗੇ ਨਿਸ਼ਾਨ, ਠੀਕ ਹੈ। ਇੱਥੋਂ ਆਪਾਂ 3.5 ਇੰਚ ਨਿਸ਼ਾਨ ਲਾਵਾਂਗੇ, ਠੀਕ ਹੈ। 3.5 ਇੰਚ ਲਾ ਕੇ 7 ਇੰਚ ਲੰਬੀਆਂ ਪਲੇਟਾਂ ਪਾਵਾਂਗੇ। ਇੱਥੋਂ ਵੀ ਨਾਪ ਲੈਂਦੇ ਹਾਂ ਜੀ, ਠੀਕ ਹੈ ਜੀ। ਕਿਸੇ ਵੀ ਹੈਵੀ ਸੂਟ ਦੀਆਂ ਜਿਹੜੀਆਂ ਫਿਟਿੰਗ 22 ਤੋਂ ਉੱਪਰ ਆ, ਉਹ 12.5 ਪਰ ਤਿਆਰ ਪਲੇਟਾਂ ਹੋਣੀ ਚਾਹੀਦੀਆਂ ਜੀ, ਠੀਕ ਹੈ ਜੀ। ਇੱਥੋਂ ਆਪਾਂ 2.25 ਇੰਚ ਰੱਖਾਂਗੇ ਗੈਪ, ਠੀਕ ਹੈ। ਜਿੰਨੀ ਸਪੇਸ ਵੱਧ ਹੈ ਜੀ, ਉਨਾ ਆਪਾਂ ਨੇ ਪਲੇਟਾਂ ਦਾ ਗੈਪ ਜ਼ਿਆਦਾ ਰੱਖਣਾ ਹੈ ਜੀ। ਜਿਨ੍ਹਾਂ ਦੀ 28 26 ਫਿਟਿੰਗ ਹੈ ਜੀ, 2.5 ਇੰਚ ਰੱਖਿਆ ਕਰੋ ਜੀ ਇੱਥੇ ਗੈਪ, ਤਾਂ ਕਿ ਪੂਰਾ ਆਪਣਾ ਕਵਰ ਹੋ ਜਾਵੇ ਜੀ ਇਹ ਫਿਟਿੰਗ। ਇੱਥੋਂ ਆਪਾਂ ਨੇ ਪਲੇਟਾਂ ਦਾ ਅੱਧ ਕਰ ਲੈਣਾ ਜੀ 3.5 ਇੰਚ ਦਾ, ਠੀਕ ਹੈ। ਇਸੀ ਪਲੇਟ ਨੂੰ ਆਪਾਂ ਨੇ ਜਿੱਥੇ ਆਪਾਂ ਨਿਸ਼ਾਨ ਲਾਇਆ ਜਾਂ ਕੋਰਨਰ ਕੱਢ ਦੇਣਾ ਬਾਹਰ, ਠੀਕ ਹੈ। ਇਹ ਤਾਂ ਹੋ ਗਈ ਆਪਣੀ ਤਿਰਛੀ ਪਲੇਟ ਫਿਟਿੰਗ ਵਾਲੀ। ਹੁਣ ਜਿਹੜੀ ਮੋਢੇ ਦੀ ਤਿਰਛੀ ਪਲੇਟ ਪਾਉਣੀ ਹੈ ਜੀ, ਇਹ ਦੋਨਾਂ ਸੈਂਟਰ ਹੋਊਗਾ ਜੀ, ਠੀਕ ਹੈ ਜੀ। 2.25 ਇੰਚ ਨਿਸ਼ਾਨ ਲਾ ਕੇ ਆਪਾਂ ਨੇ ਇਹ ਸਾਈਡ ਨੂੰ ਕੱਢ ਦੇਣੀ ਜੀ। ਇਹ ਵੀ ਆਪਣੀ 6.5 ਇੰਚ ਪਰ ਤਿਆਰ ਹੋਊਗੀ ਪਲੇਟ। ਨਾਪ ਕੇ ਦੇਖ ਲੈਂਦੇ ਜੀ ਆਪਾਂ ਕਿੰਨੇ ਪਰ ਤਿਆਰ ਹੋਈ ਹੈ ਜੀ ਪਲੇਟ ਆਪਣੀ, ਠੀਕ ਹੈ ਜੀ। ਆ ਦੇਖੋ, 6.5 ਇੰਚ ਪਰ ਇਹ ਆਉਂਦੀ ਹੈ ਜੀ ਪਲੇਟ ਆਪਣੀ, ਠੀਕ ਹੈ ਜੀ। ਸੋ ਆਪਣੇ ਪਲੇਟਾਂ ਨਿਸ਼ਾਨ ਲੱਗ ਗਏ ਆ ਜੀ। ਆਪਾਂ ਇਹ ਮੋਢੇ ਦੀ ਕਾਟ ਪਾ ਲੈਂਦੇ ਆ ਜੀ, ਠੀਕ ਹੈ, ਠੀਕ ਹੈ ਜੀ। ਤੇ ਨਾਲ ਹੀ ਨਾਲ ਫਰੰਟ ਦੀ ਕਾਟ ਪਾਵਾਂਗੇ। ਥੋੜਾ ਜਿਹਾ ਹੇਠਾਂ ਲਿਆ ਛੱਡਾਂਗੇ ਜੀ ਆਪਾਂ, ਠੀਕ ਹੈ। ਜਿਹੜਾ ਇੱਥੇ ਕੱਪੜਾ ਫਾਲਤੂ ਆ, ਉਹ ਵੀ ਆਪਾਂ ਕਟਿੰਗ ਕਰ ਦਾਂਗੇ, ਠੀਕ ਹੈ। ਤੇ ਸਾਫ ਟੱਕ ਲਗਾ ਦਾਂਗੇ ਜੀ ਆਪਾਂ। ਆਪਾਂ ਹੁਣ ਪਿਛਲਾ ਗਲਾ ਕੱਟਦੇ ਹਾਂ ਜੀ। ਇਹ ਗਲਾ 5 ਇੰਚ ਤਿਆਰ ਹੈ ਪਿਛਲਾ, 5.5 ਇੰਚ ਪਰ ਨਿਸ਼ਾਨ ਲਾਵਾਂਗੇ, ਠੀਕ ਹੈ। ਤੇ ਆਪਾਂ ਇਹ 3 ਇੰਚ ਗਲਾ ਚੌੜਾ ਰੱਖਣਾ ਜੀ। ਉੱਪਰ ਆਪਾਂ 2.25, 2.5 ਇੰਚ ਲਵਾਂਗੇ ਜੀ ਆਪਾਂ। 2.5 ਇੰਚ ਦੇ ਕੇ ਹੇਠਾਂ ਲਿਆਂਗੇ 3, ਠੀਕ ਹੈ। ਕਿਉਂਕਿ ਜਦੋਂ ਆਪਾਂ ਕਟਿੰਗ ਕਰਨੀ ਹੈ ਗਲ ਦੀ, ਇਹ ਫੈਲ ਜਾਣਾ ਜੀ ਗਲਾ। ਸੋ ਆਪਾਂ ਅੱਧਾ ਇੰਚ ਘੱਟੇ ਰੱਖਾਂਗੇ ਜੀ ਉੱਪਰ ਤੇ। ਹੇਠਾਂ ਦੇ ਆਪਾਂ 3 ਰੱਖ ਲਏ ਜੀ, ਉੱਪਰ ਤੋਂ ਆਪਾਂ 2.5 ਇੰਚ ਦੀ ਕਟਿੰਗ ਕਰਨੀ ਹੈ ਜੀ, ਠੀਕ ਹੈ ਜੀ। ਆ ਦੇਖੋ, ਗਲਾ ਕਟਿੰਗ ਹੋ ਗਿਆ ਜੀ ਆਪਣਾ, ਕਮੀਜ਼ ਦੀ ਕਟਿੰਗ ਹੋ ਗਈ ਹੈ ਜੀ। ਹੁਣ ਆਪਾਂ ਅੱਗੇ ਕਟਿੰਗ ਕਰਦੇ ਹਾਂ ਸੂਟ ਦੀ। ਹੁਣ ਜੀ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ ਜੀ। ਇਹਨਾਂ ਦੀ ਬਾਹਾਂ 17 ਇੰਚ ਤਿਆਰ ਸੀਗੀਆਂ, 5.5 ਇੰਚ ਬਾਂਹ ਮੂਹਰੀ ਹੈ ਜੀ। ਸੋ ਮੈਂ 2 ਇੰਚ ਫਾਲਤੂ ਕੱਪੜਾ ਲੈ ਲਿਆ ਜੀ, 19 ਇੰਚ ਦੀ ਕਟਿੰਗ ਕਰ ਲਈ ਹੈ ਜੀ, ਠੀਕ ਹੈ। ਇਹ ਬਾਂਹ ਫੋਲਡ ਕਰਕੇ ਰੱਖ ਲਈ ਹੈ ਜੀ ਮੈਂ। ਆ ਦੇਖੋ, ਖੁੱਲਾ ਪਾਸਾ ਮੈਂ ਆਪਣੇ ਵੱਲ ਰੱਖਿਆ ਹੈ ਜੀ, ਠੀਕ ਹੈ। ਬੰਦ ਪਾਸਾ ਸਾਹਮਣੇ ਵੱਲ ਰੱਖਿਆ ਜੀ। ਹੁਣ ਆਪਾਂ ਕਾਟ ਪਾਵਾਂਗੇ, ਠੀਕ ਹੈ। ਇੱਥੇ ਆਪਾਂ ਹੁਣ ਡੂੰਘੀ ਕਾਟ ਪਾਵਾਂਗੇ ਜੀ, 3.5 ਇੰਚ ਕੱਪੜਾ ਲਵਾਂਗੇ ਜੀ, ਠੀਕ ਹੈ। ਜਿੰਨੀ ਆਪਣੀ ਹੈਵੀ ਬਾਂਹ ਹੋਊਗੀ, ਉਨੀ ਆਪਾਂ ਥੋੜੀ ਡੂੰਘੀ ਕਾਟ ਪਾਵਾਂਗੇ ਜੀ। 4 ਇੰਚ ਤੱਕ ਵੀ ਚਲੇ ਜਾਂਦੀ ਕਾਟ ਆਪਣੀ। ਹੁਣ ਮੰਨ ਕੇ ਚਲੋ ਜੀ 10 ਇੰਚ ਮੋਢੇ ਤਿਆਰ ਹੋਣਗੇ ਜੀ, ਆਪਾਂ 9.5 ਇੰਚ ਪਰ ਕਾਟ ਪਾਵਾਂਗੇ, ਅੱਧਾ ਇੰਚ ਘੱਟ, ਠੀਕ ਹੈ। ਆ ਦੇਖੋ ਕਾਟ ਪਾਉਣੀ ਕਿਵੇਂ ਆ। ਇੱਥੋਂ ਚੱਕ ਕੇ ਐਦਾਂ ਕੱਟ ਪਾਵਾਂਗੇ, ਉੱਪਰ ਤੇ 2-2.5 ਇੰਚ ਛੱਡਣਾ ਕੱਪੜਾ ਜੀ, ਠੀਕ ਹੈ। ਤੇ ਨਾਮ ਲਾ ਦੇਣੀ ਜੀ ਆਪਾਂ ਨੇ, ਠੀਕ ਹੈ। ਇਹ ਤਾਂ ਹੋ ਗਈ ਆਪਣੀ ਸਾਰੀ ਕਾਟ ਜਿਹੜੀ ਪਾਉਣੇ ਆ ਜੀ। ਇਸੀ ਤਰ੍ਹਾਂ ਆਪਾਂ ਅੱਧੇ ਇੰਚ ਦੀ ਕਾਟ ਇੱਥੇ ਪਾਵਾਂਗੇ ਜੀ, ਇਹ ਫਰੰਟ ਦੀ ਕਾਟ ਕਹਿੰਦੇ ਆਪਾਂ, ਠੀਕ ਹੈ। ਉਹ ਵੀ ਆਪਾਂ ਇਹ ਨਾਮ ਲਾ ਦਾਂਗੇ ਜੀ ਇੱਥੇ, ਠੀਕ ਹੈ ਜੀ। ਇੱਕ ਕਾਟ ਤਾਂ ਹੋ ਗਈ ਆਪਣੀ ਆ ਸਾਰੀ ਸਾਰੀ ਪੈਣੀ ਬਾਂਹ ਨੂੰ, ਅੱਧੇ ਇੰਚ ਕਾਟ ਫਰੰਟ ਦੀ ਕਾਟ ਪੈਣੀ ਹੈ ਜੀ। ਸੋ ਆਪਾਂ ਹੁਣ ਬਾਂਹ ਮੂਹਰੀ ਮਿਣਦੇ ਹਾਂ ਜੀ। ਆਪਾਂ 5.5 ਇੰਚ ਬਾਂਹ ਮੂਹਰੀ ਤਿਆਰ ਹੈ ਜੀ। ਆਪਾਂ 1.5 ਇੰਚ ਵੱਧ ਰੱਖਾਂਗੇ ਜੀ, ਠੀਕ ਹੈ। 1.5 ਇੰਚ ਵੱਧ ਰੱਖ ਕੇ ਆਪਾਂ ਜਿਹੜਾ ਕੱਪੜਾ ਇਹ ਬਾਹਰ ਬਾਹਰ ਕੱਢ ਦਾਂਗੇ ਸਾਰਾ ਹੀ, ਠੀਕ ਹੈ। ਇੱਥੇ ਕੋਈ ਫਿਟਿੰਗ ਨਹੀਂ ਦੇਣੀ ਹੈਗੀ, ਸਿੰਪਲ ਬਾਂਹ ਬਣਾਉਣੀ ਹੈ ਜੀ। ਜਿਹੜੀ ਆਪਾਂ ਸਿਲਾਈ ਲਗਾਉਣੀ ਹੈ ਉਹ ਇੱਥੇ ਲਾਵਾਂਗੇ ਜੀ, ਠੀਕ ਹੈ। ਠੀਕ ਹੈ, ਜਦੋਂ ਵੀ ਆਪਾਂ ਨੇ ਬਾਹਾਂ ਜੜਨੀ ਹੈ ਜੀ ਉਹਦੇ ਪਰ ਕਮੀਜ਼ ਤੇ, ਜਿੰਨੇ ਆਪਣਾ ਖੁੱਲਾ ਮੋਢਾ ਹੋਊਗਾ ਉਹ ਤੇ ਅੱਧਾ ਹੀ ਘੱਟ ਰੱਖਣੀ ਹੈ, ਕਿਉਂਕਿ ਜਿਹੜੀ ਫਰੰਟ ਦੀ ਕਾਟ ਪਰ ਅੱਧੇ ਇੰਚ ਪਾਈ ਹੁੰਦੀ ਹੈ ਉਹ ਵਿੱਚ ਐਡਜਸਟ ਹੋ ਜਾਂਦੀ ਹੈ ਜੀ। ਐਸ ਕਰਕੇ ਬਾਂਹ ਜੜਨ ਦੇ ਵੇਲੇ ਅੱਧਾ ਇੰਚ ਘੱਟ ਰੱਖਣੀ ਹੈ ਜੀ ਬਾਂਹ, ਜਦੋਂ ਸਿਲਾਈ ਲਾਉਣੀ ਹੈ ਜੀ ਆਪਾਂ ਨੇ। ਸੋ ਆਪਾਂ ਕਾਟ ਪਾ ਦੇਣੀ ਹੈ ਜੀ ਬਾਂਹ ਦੀ, ਠੀਕ ਹੈ। ਬਾਂਹ ਦੀ ਕਾਟ ਪੈ ਗਈ ਹੈ ਜੀ। ਇਹਨੂੰ ਵੀ ਆਪਾਂ ਇੱਥੇ ਹੀ ਕੱਢ ਦਾਂਗੇ ਬਾਹਰ, ਠੀਕ ਹੈ ਜੀ। ਕਈ ਵਾਰ ਹੈਵੀ ਸੂਟ ਹੁੰਦੇ, ਕੱਪੜਾ ਪੂਰਾ ਪੂਰਾ ਹੀ ਹੁੰਦਾ, ਕਈ ਵਾਰ ਮਿਆਨੀਆਂ ਪਾਉਣੀ ਪੈ ਜਾਂਦੀ ਹੈ, ਵਿੱਚ ਕੱਪੜਾ ਐਡ ਕਰਨਾ ਪੈ ਜਾਂਦਾ ਹੈ। ਸੋ ਦੋ ਚੱਕ ਕੇ ਪੱਲੇ ਦੋ ਹੇਠਾਂ ਰੱਖ ਛੱਡ ਦੇਣੇ ਜੀ। ਆਪਾਂ ਫਰੰਟ ਦੀ ਕਾਟ ਹੀ ਪਾ ਦਿੰਦੇ ਆ ਜੀ, ਅੱਧੇ ਇੰਚ ਦੀ ਪਾਵਾਂਗੇ ਜੀ, ਠੀਕ ਹੈ ਜੀ। ਆਹ ਦੇਖੋ, ਬਾਹਾਂ ਦੀ ਕਟਿੰਗ ਹੋ ਗਈ ਹੈ ਜੀ ਆਪਣੇ, ਠੀਕ ਹੈ ਜੀ। ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।